ਮੁੱਖ ਮੰਤਰੀ ਸਰਦਾਰ ਭਵਨ ਸਿੰਘ ਜੀ ਮਾਨ ਜੀ ਨੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਔਰ ਸਾਡੇ ਸਾਰੇ ਪਾਰਟੀ ਦੇ ਅਹੁਦੇਦਾਰ ਸਹਿਬਾਨ ਸਟੇਟ ਲੈਵਲ ਤੋਂ ਲੈ ਕੇ ਨੀਚੇ ਡਿਸਟ੍ਰਿਕਟ ਲੈਵਲ ਤੱਕ ਸਾਰੇ ਮੰਤਰੀ ਸਹਿਬਾਨ ਐਮ ਐਲ ਏ ਸਹਿਬਾਨ ਸਾਰੇ ਸਾਥੀਆਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਬੜੀ ਪੋਜ਼ਿਟਿਵ ਇਹ ਮੀਟਿੰਗ ਰਹੀ ਬੜਾ ਐਨਥੂਸੀਆਜ਼ਮ ਸੀਗਾ ਬੜੇ ਉਤਸ਼ਾਹ ਦੇ ਨਾਲ ਇਹ ਮੀਟਿੰਗ ਕੰਡਕਟ ਹੋਈ ਔਰ ਸਾਰੇ ਸਾਥੀਆਂ ਨੇ ਕਿਉਂਕਿ 21 ਤਾਰੀਖ ਨੂੰ 977 ਬੋਰਡਸ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ 46 ਕਮੇਟੀਆਂ ਔਰ ਕਾਰਪੋਰੇਸ਼ਨਾਂ ਔਰ 49 ਬਾਈ ਇਲੈਕਸ਼ਨਸ ਨੇ 977 ਬੋਰਡਾਂ ਦੇ ਵਿੱਚੋਂ ਕੈਂਡੀਡੇਟਸ ਦੀ ਸਿਲੈਕਸ਼ਨ ਫੇਅਰ ਹੋਵੇ ਮੈਰਿਟ ਦੇ ਉੱਪਰ ਹੋਵੇ ਹਰ ਕਿਸੇ ਨੂੰ ਉਹਦਾ ਬਣਦਾ ਹੱਕ ਹੈ ਜਿਹੜਾ ਉਹ ਮਿਲੇ ਇਹਦੇ ਲਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਡਾਕਟਰ ਸੰਦੀਪ ਪਾਟਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਨੇ ਇਹਨਾਂ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਔਰ ਡਾਇਰੈਕਸ਼ਨਸ ਦੇ ਨਾਲ ਪੂਰੇ ਪੰਜਾਬ ਨੂੰ 10 ਜ਼ੋਨਸ ਦੇ ਵਿੱਚ ਅਸੀਂ ਡਿਵਾਈਡ ਕੀਤਾ ਪੰਜ ਕਾਰਪੋਰੇਸ਼ਨਸ ਔਰ ਪੰਜ ਜੋ ਉਹਨਾਂ ਦੇ ਜ਼ੋਨਲ ਏਰੀਆ ਸੀਗੇ ਜਿੱਥੇ ਕਮੇਟੀਆਂ ਨੇ ਛੋਟੀਆਂ ਉਹਨੂੰ 10 ਏਰੀਆਜ਼ ਦੇ ਵਿੱਚ ਡਿਵਾਈਡ ਕਰਕੇ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ ਜਿਦੇ ਵਿੱਚ ਐਮਪੀ ਐਮਪੀ ਦੇ ਕੈਂਡੀਡੇਟ ਸਹਿਬਾਨ ਐਮਐਲਏ ਸਾਡੇ ਆਰਗੇਨਾਈਜੇਸ਼ਨ ਦੇ ਜ਼ਿਲ੍ਹੇ ਤੋਂ ਲੈ ਕੇ ਜ਼ੋਨ ਤੱਕ ਦੇ ਆਫਿਸ ਬੀਰਜ਼ ਨੇ 올 بنائے ਗਏ ਹਰ ਜੋ ਸਕਰੀਨਿੰਗ ਕਮੇਟੀ ਸੀ ਨੌ ਮੈਂਬਰੀ ਸੀ ਔਰ ਮੈਨੂੰ ਇਹ ਦੱਸਦੇ ਹੋ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 977 ਉਮੀਦਵਾਰਾਂ ਦੀ ਵੋਟ ਪੱਦਰ ਦੇ ਉੱਪਰ ਚੋਣ ਦੇ ਲਈ ਇਹ ਪਹਿਲੀ ਵਾਰੀ ਹੋਇਆ ਹੈ ਕਿ ਤਕਰੀਬਨ 1500 300 350 ਜਿਹੜੇ ਆਫਿਸ ਬੀਰਜ਼ ਨੇ ਪਾਰਟੀ ਦੇ ਅਹੁਦੇਦਾਰ ਨੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ ਨਿਚਲੇ ਲੋਕਲ ਪੱਧਰ ਦੇ ਉੱਪਰ ਕਾਰਪੋਰੇਸ਼ਨਲ ਕਮੇਟੀਆਂ ਦੇ ਪੱਧਰ ਦੇ ਉੱਪਰ ਮਲਟੀਪਲ ਮੀਟਿੰਗਾਂ ਨੇ ਜਿਹੜੀਆਂ ਉਹ ਹੋਈਆਂ ਨੇ ਔਰ ਕੰਸੈਂਸਸ ਦੇ ਨਾਲ ਸਹਿਮਤੀ ਦੇ ਨਾਲ ਇਹ ਇਲੈਕਸ਼ਨਾਂ ਦੇ ਵਿੱਚ ਫੇਅਰ ਜੈਨੂਇਨ ਰੀਜ਼ਨੇਬਲ ਕੈਂਡੀਡੇਟਸ ਨੇ ਜਿਹੜੇ ਜਿਤਨੇ ਕੈਂਡੀਡੇਟਸ ਨੇ ਉਹਨਾਂ ਦੀ ਸਿਲੈਕਸ਼ਨ ਦਾ ਪ੍ਰੋਸੈਸ ਅਡਾਪਟ ਕੀਤਾ ਗਿਆ ਔਰ ਮੈਂ ਇਹ ਮੰਨ ਕੇ ਚੱਲਦਾ ਕਿ ਜਿਸ ਤਰ੍ਹਾਂ ਦਾ ਉਤਸ਼ਾਹ ਅੱਜ ਇਸ ਮੀਟਿੰਗ ਦੇ ਵਿੱਚ ਔਰ ਸਮੁੱਚੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਉਹਦੇ ਨਾਲ ਅਸੀਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਨਾਲ ਚਾਹੇ ਜਲੰਧਰ ਵਿਸਥ ਦੇ ਆਪਾਂ ਗੱਲ ਕਰ ਲਈਏ ਜਾਂ ਇਹਨਾਂ ਤਿੰਨ ਬਾਇਲੈਕਸ਼ਨ ਦੀ ਗੱਲ ਕਰ ਲਈਏ ਉਹ ਤੋਂ ਪਹਿਲਾਂ ਪੰਚਾਇਤਾਂ ਦੀ ਗੱਲ ਕਰ ਲਈਏ ਇਹਨਾਂ 977 ਬੋਰਡਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕਾਰਪੋਰੇਸ਼ਨਲ ਕਮੇਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਜਿੱਤ ਬਖਸ਼ਣ ਜਾ ਰਹੇ ਨੇ ਕਿਉਂਕਿ ਲੋਕਾਂ ਨੇ ਦੇਖ ਲਿਆ ਪੌਣੇ ਤਿੰਨ ਸਾਲਾਂ ਦੇ ਵਿੱਚ ਕਿ ਜੋ ਭਗਵੰਤ ਮਾਨ ਸਰਕਾਰ ਦੇ ਵਿੱਚ ਕੰਮ ਹੋਏ ਨੇ ਜੇ ਇਸੇ ਰਫ਼ਤਾਰ ਨੂੰ ਜਾਰੀ ਰੱਖਣਾ ਤੇ ਇੱਕੋ ਇੱਕ ਜ਼ਰੀਆ ਇੱਕੋ ਇੱਕ ਆਪਸ਼ਨ ਹੈ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਚੁਣ ਕੇ ਲੋਕਲ ਬਾਡੀਜ਼ ਦੇ ਵਿੱਚ ਭੇਜਣਾ ਤਾਂ ਕਿ ਉਹ ਆਪਦੇ ਸ਼ਹਿਰ ਦੇ ਕੰਮ ਨੇ ਜਿਹੜੇ ਉਹ ਕਰਾ ਸਕਣ ਤੁਹਾਨੂੰ ਯਕੀਨ ਨਹੀਂ ਹੋਏਗਾ ਕਿ ਜਿੱਥੇ ਇਹ ਕਿਹਾ ਜਾਂਦਾ ਸੀਗਾ ਕਿ ਉੱਥੇ ਆਮ ਆਦਮੀ ਪਾਰਟੀ ਕੋਲ ਕੋਈ ਸਾਬਤ ਕੈਂਡੀਡੇਟ ਵੀ ਨਹੀਂ ਹੈਗੇ 12 12 15 15 20 20 ਤੱਕ ਇੱਕ વોર્ਡ ਦੇ ਵਿੱਚੋਂ ਸਾਡੇ ਕੋਲ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਆਈਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਪਲੀਕੇਸ਼ਨਸ ਆਈਆਂ ਨੇ ਜਿਨ੍ਹਾਂ ਦੀ ਸਕਰੂਟੀ ਹੋਈ ਜਿਨ੍ਹਾਂ ਦਾ ਰਿਵਿਊ ਹੋਇਆ ਔਰ ਉਹਨਾਂ ਦੇ ਬੇਸਿਸ ਦੇ ਉੱਪਰ ਇਹ ਕੈਂਡੀਡੇਟ ਦੀ ਸਿਲੈਕਸ਼ਨ ਜਿਹੜੀ ਹੋਈ ਹੈ ਔਰ ਇਸ ਨੂੰ ਮੱਦੇ ਨਜ਼ਰ ਮੈਂ ਬੜੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਨ੍ਹਾਂ ਚੋਣਾਂ ਦੇ ਵਿੱਚ ਹੋਣ ਜਾ ਰਹੀ ਹੈ ਰੋਣਾ ਸਰ ਵੀ ਜੇ ਰੋਣਾ ਸਰ ਜੇ ਪਹਿਲੀ ਲਿਸਟ ਕਰਤਾ ਕਰ ਸਕਦੇ ਆ ਆ ਪਹਿਲੀ ਲਿਸਟ ਡੈਫੀਨਿਟਲੀ ਆਲਮੋਸਟ ਅੱਜ ਤਕਰੀਬਨ 60 65 70% ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੀ ਅੱਜ ਜਾਰੀ ਹੋ ਜੇਗੀ ਔਰ ਬਾਕੀ ਮੇਬੀ ਕੱਲ ਤੱਕ ਸਾਰੀ ਸਾਰਾ ਕਲੀਅਰ ਹੋ ਜਾਏਗਾ ਰੋਣਾ ਸਰ ਇੱਥੇ ਬੀਜਪੀ ਸਿੱਧੇ ਤੌਰ ਤੇ ਕਹਿਦੀ ਨਜ਼ਰ ਆ ਰਹੀ ਕਿ ਆਂਦੇ ਭਾਵੇਂ ਅਸੀਂ ਬਾਈ ਇਲੈਕਸ਼ਨਸ ਹਾਰ ਗਏ ਪਰ ਸ਼ਹਿਰੀ ਤੌਰ ਦੇ ਉੱਤੇ ਭਾਜਪਾ ਨੂੰ ਲੋਕਾਂ ਨੇ ਕਾਫੀ ਸਪੋਰਟ ਕੀਤਾ ਦੇਖੋ ਇਸ ਤਰ੍ਹਾਂ ਕਿ ਜੇ ਬੀਜਪੀ ਦੀ ਇਸ ਗੱਲ ਜੋ ਤੁਸੀਂ ਕਹਿ ਰਹੇ ਹੋ ਜੋ 4 ਬਾਈ ਇਲੈਕਸ਼ਨ ਹੋ ਗਏ ਹੋਟਿਆ ਨੇ ਉਹਦੇ ਵਿੱਚ ਚੱਬੇਵਾਲ ਦੇ ਵਿੱਚ ਕੋਈ ਸ਼ਹਿਰੀ ਇਲਾਕਾ ਹੀ ਨਹੀਂ ਸੀਗਾ ਤਿੰਨ ਸ਼ਹਿਰ ਹਲਕੇ ਸੀਗੇ ਬਰਨਾਲਾ ਡੇਰਾ ਬਾਬਾ ਨਾਨਕ ਔਰ ਗਿੱਦੜਵਾਹਾ ਜਿਹਦੇ ਵਿੱਚ ਸ਼ਹਿਰ ਸੀਗੇ ਕਮੇਟੀਆਂ ਸੀਗੀਆਂ ਜੇ ਉਹਦਾ ਮੈਂ ਤੁਹਾਨੂੰ ਪਰਸੈਂਟੇਜ ਦੱਸਾਂ ਤੇ ਬਰਨਾਲੇ ਦੇ ਵਿੱਚ ਸ਼ਹਿਰ ਦੇ ਵਿੱਚੋਂ ਬੀਜੇਪੀ ਨੂੰ 21% ਵੋਟ ਪਈ ਹੈ ਆ ਡੇਰਾ ਬਾਬਾ ਨਾਨਕ ਦੇ ਵਿੱਚ 5% ਪਈ ਹੈ ਜਿੱਦੜ ਬਹਾ ਦੇ ਵਿੱਚ ਬੀਜੇਪੀ ਨੂੰ ਸ਼ਹਿਰ-ਸ਼ਹਿਰ ਦੇ ਵਿੱਚ 4% ਵੋਟ ਪਈ ਹੈ। ਯਾਨੀ ਕਿ 3% 3 ਕਮੇਟੀਆਂ ਦੇ ਵਿੱਚੋਂ ਉਹਨਾਂ ਨੂੰ ਮਹਿਜ਼ 10% ਵੋਟ ਹੈ ਜਿਹੜੀ ਉਹ ਪਈ ਹੈ ਆ ਚਾਰਾਂ ਬਾਈ ਇਲੈਕਸ਼ਨਾਂ ਦੇ ਵਿੱਚੋਂ ਤਿੰਨ ਦੇ ਵਿੱਚੋਂ ਆਵਦੀਆਂ ਜ਼ਮਾਨਤਾਂ ਜਿਹੜੀਆਂ ਉਹ ਜਬਤ ਕਰਾ ਬੈਠੇ। ਸੋ ਇਹ ਦਿਲ ਮੇਲਾਣੇ ਕੋ ਖਾਬ ਅੱਛਾ ਹੈ ਗਾਲਿਬ ਬੀਜੇਪੀ ਵਾਲਿਆਂ ਦਾ ਭਰਮ ਭਲੇਖਾ ਜਿਹੜਾ ਉਹ ਪੰਜਾਬ ਦੇ ਸ਼ਹਿਰੀ ਖੇਤਰ ਦੇ ਲੋਕ ਉਹ 21 ਤਰੀਕ ਨੂੰ ਤੋੜ ਦੇਣਗੇ। ਹੋਰ ਜੀ ਕੋਈ? ਚਲੋ ਓਕੇ ਜੀ ਥੈਂਕ ਯੂ।